ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਭਾਈ ਚੱਲ ਰਹੀ ਹੈ, ਜਿਸ ਵਿੱਚ ਪਾਤਸ਼ਾਹ ਜੀ ਦੇ ਕੱਲ ਅਠਾਰਾਂ ਸ਼ਲੋਕ ਸੰਪੂਰਨ ਹੋਏ। ਅਗਲਾ ਉੱਨਵੀਆਂ ਸ਼ਲੋਕ ਜੋ ਆਰੰਭ ਹੋਇਆ ਸੀ, ਜਿਹਦੇ ਅਗਲਾ ਬੰਦ ਮਹਾਰਾਜ ਜੀ ਦੂਸਰਾ ਭਾਈ ਆਰੰਭ ਕਰਦੇ ਹਨ। ਆਓ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਇਸ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਨ ਵਿਆਹ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ। ਭੰਡ ਮੂਆ ਭੰਡ ਭਾਲੀਏ ਭੰਡ ਹੋਵੈ ਬਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਭੰਡੋ ਹੀ ਭੰਡ ਉਪਜੈ ਭੰਡੈ ਬਾਝ ਨਾ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਧਾਗਾ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਦੂਜਾ ਪਦ ਇਸ ਸ਼ਲੋਕ ਦਾ ਆਰੰਭ ਕਰਦੇ ਹਨ। ਜਿਸ ਤਰ੍ਹਾਂ ਪਾਤਸ਼ਾਹ ਜੀ ਨੇ ਪਹਿਲੇ ਪਦ ਵਿੱਚ ਬਚਨ ਕੀਤੇ, ਜੀਵਾਂ ਨੂੰ ਉਪਦੇਸ਼ ਬਖਸ਼ੇ, ਪਹਿਲਾਂ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ। ਉਥੇ ਕਰਮ ਕਾਂਡਾਂ ਦਾ ਮਹਾਰਾਜ ਜੀ ਖੰਡਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ੇ। ਇਸ ਪਦ ਵਿੱਚ ਵੀ ਮਹਾਰਾਜ ਜੀ ਬਚਨ ਕਰਦੇ ਹਨ, ਭੰਡ ਜੰਮੀਏ ਭੰਡ ਨਿੰਮੀਏ। ਭੰਡ ਲਫ਼ਜ਼ ਹੈ ਇਸਤਰੀ, ਔਰਤ ਨੂੰ ਮਹਾਰਾਜ ਜੀ ਕਹਿੰਦੇ ਹਨ ਭੰਡ। ਮਹਾਰਾਜ ਜੀ ਕਹਿੰਦੇ ਇਸਤਰੀ ਦਾ ਭਾਵੇਂ ਪੁਰਾਤਨ ਸਮਿਆਂ ਤੋਂ ਇਹ ਲੋਕ ਮਹਾਰਾਜ ਜੀ ਕਹਿੰਦੇ ਨੀਚ ਨੀਵਾਂ ਦਿਖਾਉਂਦੇ ਆ ਰਹੇ ਹਨ ਇਸਤਰੀ ਨੂੰ।
ਪਰ ਮਹਾਰਾਜ ਜੀ ਕਹਿੰਦੇ ਇਹ ਜਗਤ ਜੱਗ ਜਿਹੜਾ ਇਸਤਰੀ ਦੇ ਨਾਲ ਹੀ ਅੱਗੇ ਅੰਸ਼ ਬੰਸ਼ ਚੱਲਦੀ ਹੈ, ਸੰਸਾਰ ਚੱਲਦਾ ਹੈ। ਇਸਤਰੀ ਨੂੰ ਇਹ ਲੋਕਾਂ ਨੇ ਭਾਵੇਂ ਗੁਲਾਮ ਬਣਾ ਕੇ ਰੱਖਿਆ, ਨੀਵਾਂ ਦਿਖਾ ਕੇ ਰੱਖਿਆ, ਪਰ ਔਰਤ ਦਾ ਦਰਜਾ ਗੁਰੂ ਨਾਨਕ ਮਹਾਰਾਜ ਜੀ ਨੇ ਉੱਚਾ ਕਰਤਾ। ਇੱਥੇ ਭੰਡ ਲਫ਼ਜ਼ ਇਸਤਰੀ ਦਾ ਨਾਮ ਹੈ, ਔਰਤ ਦਾ। ਭੰਡ ਜੰਮੀਏ ਭੰਡ ਨਿੰਮੀਏ। ਇਹ ਮਹਾਰਾਜ ਜੀ ਉੱਥੇ ਸਾਨੂੰ ਉਪਦੇਸ਼ ਦੇ ਕੇ, ਉਦਾਹਰਨਾਂ ਦੇ ਕੇ ਦੱਸਦੇ ਹਨ। ਕਹਿੰਦੇ ਭੰਡ ਇਸਤਰੀ ਦੇ ਵਿੱਚੋਂ ਹੀ ਜੀਵ ਜਨਮ ਲੈਂਦਾ ਹੈ, ਔਰਤ ਦੀ ਕੁੱਖ ਦੇ ਵਿੱਚੋਂ ਮਨੁੱਖ ਜੰਮਦਾ ਹੈ। ਭੰਡ ਜੰਮੀਏ ਭੰਡ ਨਿੰਮੀਏ ਤੋਂ ਭਾਵ ਔਰਤ ਦੀ ਕੁੱਖ ਦੇ ਅੰਦਰ ਨਿੰਮ, ਨਿੰਮਨ ਤੋਂ ਭਾਵ ਜੰਮਣਾ। ਕਿਸੇ ਜੀਵ ਨਾਲ ਜਨਮ ਹੋਇਆ, ਔਰਤ ਦੀ ਕੁੱਖ 'ਚ ਹੋਇਆ। ਹਰ ਇੱਕ ਮਨੁੱਖ ਜਿਹੜਾ ਮਾਂ ਦੇ ਗਰਭ 'ਚੋਂ ਪੈਦਾ ਹੁੰਦਾ। ਤੇ ਮਹਾਰਾਜ ਜੀ ਉੱਥੇ ਸਾਨੂੰ ਉਦਾਹਰਨਾਂ ਦੇ ਰਹੇ ਹਨ। ਕਹਿੰਦੇ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ। ਮੰਗਣੀ ਵੀ ਹੁੰਦੀ ਹੈ, ਵਿਆਹ ਹੁੰਦਾ ਮਨੁੱਖ ਦਾ, ਉਹ ਵੀ ਪਹਿਲੋਂ ਮੰਗਣੀ ਹੁੰਦੀ, ਉਹ ਵੀ ਔਰਤ ਦੇ ਨਾਲ। ਤੇ ਜੇ ਵਿਆਹ ਹੁੰਦਾ, ਸ਼ਾਦੀ ਹੁੰਦੀ ਹੈ, ਉਹ ਵੀ ਔਰਤ ਦੇ ਨਾਲ। ਫਿਰ ਔਰਤ ਮਹਾਰਾਜ ਜੀ ਕਹਿੰਦੇ ਕਿਸ ਤਰ੍ਹਾਂ ਮਾੜੀ ਗਿਣੀ ਜਾ ਸਕਦੀ ਹੈ? ਗੁਰੂ ਨਾਨਕ ਮਹਾਰਾਜ ਜੀ ਉੱਥੇ ਸਵਾਲ ਕਰਦੇ ਹਨ ਬ੍ਰਾਹਮਣ ਅੱਗੇ। ਭਾਵੇਂ ਕਿ ਦੇਖੋ ਇਸ ਮੱਤ ਵਿੱਚ ਵੀ, ਹਿੰਦੂ ਮੱਤ ਵਿੱਚ ਵੀ ਔਰਤ ਤੋਂ ਬਿਨਾਂ ਜੱਗ ਸੰਪੂਰਨ ਨਹੀਂ ਹੁੰਦਾ। ਜਦੋਂ ਜੱਗ ਕੀਤਾ ਜਾਂਦਾ, ਕੋਈ ਵੀ ਜੱਗ ਕਰਾਂਦਾ ਹੈ ਨਾ ਜੱਗ, ਤੇ ਉਸ ਜੱਗ ਦੇ ਵਿੱਚ ਦੋਵੇਂ ਜੀ ਬੈਠਦੇ ਨੇ, ਔਰਤ ਅਤੇ ਮਨੁੱਖ। ਜੇ ਔਰਤ ਨਹੀਂ ਹੈ ਨਾਲ ਜਾਂ ਔਰਤ ਉਸ ਮਨੁੱਖ ਦੀ ਨਹੀਂ ਹੈ, ਤਾਂ ਉਹ ਜੱਗ ਸੰਪੂਰਨ ਨਹੀਂ ਹੁੰਦਾ, ਉਹ ਜੱਗ ਨੂੰ ਸੰਪੂਰਨ ਨਹੀਂ ਮੰਨਿਆ ਜਾਂਦਾ। ਇਹਨਾਂ ਦੇ ਗ੍ਰੰਥ ਜਿਹੜੇ ਹਿੰਦੂ ਮਤ ਦੇ ਵੇਦ ਗ੍ਰੰਥਾਂ ਦੇ ਵਿੱਚ ਵੀ ਜ਼ਿਕਰ ਹੈ, ਜਦੋਂ ਵੀ ਇਹ ਲੋਕ ਕੋਈ ਜੱਗ ਕਰਦੇ ਹਨ ਤੇ ਉਹ ਜੱਗ ਦੇ ਵਿੱਚ ਦੋਵੇਂ ਜੀ ਬੈਠਦੇ ਹਨ, ਔਰਤ ਤੇ ਮਨੁੱਖ। ਇਕੱਲਾ ਨਹੀਂ ਬਹਿ ਕੇ ਜੱਗ ਸੰਪੂਰਨ ਕਰ ਸਕਦਾ। ਇਸੇ ਤਰ੍ਹਾਂ ਜਦੋਂ ਰਾਮਚੰਦਰ ਨੇ ਜੱਗ ਕੀਤਾ ਤੇ ਸੀਤਾ ਨਹੀਂ ਸੀ ਨਾਲ। ਸੀਤਾ ਇਤਿਹਾਸ ਵਿੱਚ ਆਈ ਨਾ, ਰਾਮਚੰਦਰ ਦਾ ਸਮਾਂ ਸੀ ਜਿਸ ਟਾਈਮ, ਤੇ ਉਹਨਾਂ ਨੇ ਸੋਨੇ ਦੀ ਸੀਤਾ ਬਣਾ ਕੇ ਨਾਲ ਬਿਠਾਈ, ਮੂਰਤੀ ਸੀਤਾ ਦੀ, ਤਾਂ ਜੱਗ ਸੰਪੂਰਨ ਹੋਇਆ ਉਹਨਾਂ ਦਾ। ਤੇ ਮਹਾਰਾਜ ਜੀ ਵੀ ਔਰਤ ਨੂੰ ਉੱਚਾ ਦਰਜਾ ਦਿੰਦੇ ਨੇ, ਭਾਵੇਂ ਨਾਲੇ ਮਾੜਾ ਕਹੀ ਜਾਂਦੇ, ਨਾਲੇ ਔਰਤ ਤੋਂ ਬਿਨਾਂ ਦਾ ਜੱਗ ਨਹੀਂ ਸੰਪੂਰਨ ਹੁੰਦਾ।
ਜੇ ਔਰਤ ਨਾ ਹੋਵੇ ਫਿਰ ਔਰਤ ਉੱਚਿਆ ਹੋਈ ਨਾ, ਕਿਉਂਕਿ ਬਰਾਬਰਤੀ ਬਰਾਬਰਤਾ ਹੀ ਹੋਣੀ ਚਾਹੀਦੀ ਹੈ, ਬਰਾਬਰ। ਤੇ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਬਰਾਬਰ ਦੱਸਦੇ ਹਨ ਦਰਜਾ। ਤੇ ਮਹਾਰਾਜ ਜੀ ਕਹਿੰਦੇ ਔਰਤ ਤੋਂ ਤਾਂ ਜੱਗ ਜਨਨੀ ਹੈ, ਔਰਤ ਜਿਹੜੀ ਹੈ ਉਹਦੇ ਤੋਂ ਬਿਨਾਂ ਜੱਗ ਚੱਲ ਹੀ ਨਹੀਂ ਸਕਦਾ। ਮਾਂ ਵੀ ਔਰਤ ਹੈ, ਭੈਣ ਵੀ ਔਰਤ ਹੈ, ਇੱਕੋ ਹੀ ਔਰਤ ਦੇ ਕਿੰਨੇ ਦਰਜੇ ਹਨ ਇੱਕੋ ਔਰਤ ਦੇ। ਮਾਂ ਵੀ ਹੈ, ਪਹਿਲੋਂ ਭੈਣ ਬਣਦੀ ਹੈ, ਭੈਣ ਤੋਂ ਬਾਅਦ ਇਸਤਰੀ ਬਣਦੀ ਹੈ, ਇਸਤਰੀ ਤੋਂ ਬਾਅਦ ਉਹ ਮਾਂ ਬਣਦੀ ਹੈ। ਤੇ ਕਿੱਡਾ ਵੱਡਾ ਪਰਿਵਾਰ ਔਰਤ ਦੇ ਨਾਲ ਬਣਦਾ। ਤੇ ਮਹਾਰਾਜ ਜੀ ਕਹਿੰਦੇ ਜੇ ਔਰਤ ਨਾ ਹੋਏ ਜਗਤ ਖੜ ਜਾਵੇ, ਜੱਗ ਚੱਲ ਨਹੀਂ ਸਕਦਾ। ਇਸ ਕਰਕੇ ਔਰਤ ਨੀਵੀਂ ਨਹੀਂ, ਉੱਚਾ ਦਰਜਾ ਹੋਣਾ ਚਾਹੀਦਾ, ਕਿਉਂਕਿ ਮਹਾਰਾਜ ਜੀ ਅੱਗੇ ਦੱਸਦੇ ਹਨ, ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ। ਮਹਾਰਾਜ ਜੀ ਕਹਿੰਦੇ ਉਹਦੇ ਨਾਲ ਹੀ ਅਸੀਂ ਦੋਸਤੀ ਕਰਦੇ ਹਾਂ, ਔਰਤ ਦੇ ਨਾਲ ਸੰਗ ਕਰਦੇ ਹਾਂ, ਦੋਸਤੀ ਕਰਦੇ ਹਾਂ। ਇਹ ਰਾਹ ਮਹਾਰਾਜ ਜੀ ਕਹਿੰਦੇ ਜਿਹੜਾ ਚੱਲ ਰਿਹਾ ਸੰਸਾਰ ਦਾ, ਇਹ ਔਰਤ ਦੇ ਨਾਲ ਹੀ ਚੱਲ ਰਿਹਾ ਹੈ। ਇਹ ਲਫ਼ਜ਼ ਦਾ ਵੀ ਭਰਮ ਹੈ, ਕਈ ਸੰਪਰਦਾਇ ਰਾਹੋ ਕਹਿੰਦੀਆਂ ਹਨ, ਪਰ ਰਾਹੋ ਦਾ ਕੋਈ ਅਰਥ ਨਹੀਂ ਬਣਦਾ। ਜਿਵੇਂ ਆਪਾਂ ਪਹਿਲੋਂ ਲਫ਼ਜ਼ ਪੜ੍ਹਿਆ ਨਾ ਵਿਆਹੋ, ਇਹ ਪੜ੍ਹਿਆ ਜਾਂਦਾ ਭੰਡ ਨਿੰਮੀਏ ਪੰਡ ਜੰਮੀਏ ਭੰਡ ਮੰਗਣ ਵਿਆਹੋ। ਜਿਆਦੇ ਰਾਗੀ ਸਿੰਘ ਜਾਂ ਪਾਠੀ ਸਿੰਘ ਜਾਂ ਸੰਗਤਾਂ ਰਾਹ ਵਿਆਹੋ ਤੇ ਰਾਹੋ ਪੜ੍ਹਦੀਆਂ, ਪਰ ਇਹ ਲਫ਼ਜ਼ ਦਾ ਅਰਥ ਨਹੀਂ ਬਣਦਾ। ਸੰਪਰਦਾਈ ਭਾਵ ਕੀ ਅਰਥ ਦੇ ਮੁਤਾਬਕ ਜੇ ਕਿਸੇ ਨੂੰ ਆਪਾਂ ਇੱਥੇ ਉਦਾਹਰਣ ਪੈਦਾ ਹੋ ਜਾਂਦੀ ਹੈ ਸਵਾਲ ਕਿ ਜੇ ਕਿਸੇ ਨੂੰ ਰਸਤਾ ਦੱਸਣਾ ਹੋਵੇ, ਕੋਈ ਰਸਤਾ ਪੁੱਛ ਲਵੇ, ਆਪਾਂ ਰਾਹੋ ਨਹੀਂ ਕਵਾਂਗੇ ਆਹ ਰਾਹੋ ਜਾਂਦਾ, ਇਹ ਥੋੜ੍ਹਾ ਕਹਿ ਸਕਦੇ ਹਾਂ। ਆਪਾਂ ਐਂ ਹੀ ਕਵਾਂਗੇ ਆਹ ਰਸਤਾ ਜਾਂਦਾ, ਆਹ ਰਾਹ ਜਾਂਦਾ। ਇਹ ਇਸੇ ਲਫ਼ਜ਼ ਦਾ ਅਰਥ ਹੈ। ਇਸ ਕਰਕੇ ਹੋੜਾ ਨਹੀਂ ਆਪਾਂ ਔਂਕੜ ਨੂੰ ਬਣਾ ਸਕਦੇ, ਉਹਨੂੰ ਮਾੜਾ ਜਾਂ ਪੋਲਾ ਜਿਹਾ ਅਸੀਂ ਬੋਲ ਸਕਦੇ ਹਾਂ। ਇਸ ਕਰਕੇ ਵਿਆਹ ਅਤੇ ਰਾਹ ਹੈ ਇੱਥੇ ਇਹ ਲਫ਼ਜ਼ ਇਸ ਤਰ੍ਹਾਂ ਸਾਨੂੰ ਪੜ੍ਹਨਾ ਚਾਹੀਦਾ ਹੈ। ਤੇ ਮਾ ਟੀਕਾਕਾਰ ਵੀ ਇਸੇ ਤਰ੍ਹਾਂ ਕਹਿੰਦੇ ਹਨ। ਤੇ ਆਓ ਮਹਾਰਾਜ ਜੀ ਇੱਥੇ ਕਹਿ ਰਹੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਫਿਰ ਸਮਝਾ ਰਹੇ ਹਨ ਅਨੇਕ ਅਲੱਗ-ਅਲੱਗ ਧਾਰਨਾ ਦੇ ਕੇ। ਕਹਿੰਦੇ ਵਿਆਹ ਵੀ ਔਰਤ ਨਾਲ ਹੁੰਦਾ, ਸ਼ਾਦੀ ਹੁੰਦੀ ਹੈ, ਭੰਡ ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ। ਮਹਾਰਾਜ ਜੀ ਕਹਿੰਦੇ ਉਹਦੇ ਨਾਲ ਹੀ ਦੋਸਤੀ ਮਿੱਤਰਤਾ ਹੀ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਇਹਦੇ ਨਾਲ ਹੀ ਜਗਤ ਦਾ ਸੰਸਾਰ ਦਾ ਰਾਹ ਚੱਲਦਾ। ਭੰਡ ਮੂਆ ਪੰਡ ਭਾਲੀਏ ਪੰਡ ਹੋਵੈ ਬੰਧਾਨ। ਮਹਾਰਾਜ ਜੀ ਕਹਿੰਦੇ ਜਦੋਂ ਇਸਤਰੀ ਮਰ ਜਾਂਦੀ ਹੈ, ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ, ਤਾਂ ਦੂਜੀ ਇਸਤਰੀ ਨੂੰ ਮਨੁੱਖ ਭਾਲਦਾ।
ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਜਦੋਂ ਕਿਸੇ ਦੀ ਇਸਤਰੀ ਪੂਰੀ ਹੋ ਜਾਂਦੀ ਹੈ, ਸਾਡਾ ਪਰਿਵਾਰ ਬੈਠਾ ਹੁੰਦਾ ਹੈ, ਤੇ ਅਸੀਂ ਕਹਿ ਦਿੰਦੇ ਹਾਂ ਅੱਗੇ ਯਾਰ ਕਿਸ ਤਰ੍ਹਾਂ ਗੁਜ਼ਾਰਾ ਹੋਵੇਗਾ ਘਰ ਦਾ, ਬੱਚੇ ਹਨ, ਘਰ ਹੈ, ਤੇ ਅਸੀਂ ਦੂਜਾ ਵਿਆਹ ਕਰਦੇ ਹਾਂ, ਦੂਜੀ ਔਰਤ ਭਾਲਦੇ ਹਾਂ ਕਿ ਸਾਡਾ ਘਰ-ਬਾਰ ਚੱਲਦਾ ਰਹੇ। ਤੇ ਮਹਾਰਾਜ ਜੀ ਇੱਥੇ ਸਵਾਲ ਕਰਦੇ ਹਨ, ਕਹਿੰਦੇ ਭਾਈ ਜਦੋਂ ਇੱਕ ਔਰਤ ਚਲੀ ਜਾਂਦੀ ਹੈ, ਭੰਡ ਮੂਆ ਪੰਡ ਭਾਲੀਏ। ਮਹਾਰਾਜ ਜੀ ਕਹਿੰਦੇ ਇੱਕ ਇਸਤਰੀ ਜਦੋਂ ਮ੍ਰਿਤੂ ਹੋ ਗਈ, ਚਾਹੇ ਮਨੁੱਖ ਮ੍ਰਿਤੂ ਹੋ ਗਿਆ, ਦੋਵੇਂ ਬਰਾਬਰ ਹਨ। ਮਹਾਰਾਜ ਜੀ ਕਹਿੰਦੇ ਜੇ ਮਨੁੱਖ ਮਰ ਜਾਂਦਾ ਤੇ ਇਸਤਰੀ ਦੀ ਇਸਤਰੀ ਨੂੰ ਲੋੜ ਪੈਂਦੀ ਹੈ ਮਨੁੱਖ ਦੀ, ਕਿਉਂਕਿ ਘਰ ਚਲਾਉਣ ਵਾਸਤੇ ਘਰ-ਬਾਰ ਦਾ ਸਿਲਸਿਲਾ ਤਾਂ ਚੱਲਦਾ ਜੇ ਦੋਵੇਂ ਜੀ ਹੁੰਦੇ ਹਨ। ਜੇ ਔਰਤ ਮਰ ਜਾਂਦੀ ਹੈ ਤੇ ਮਨੁੱਖ ਵੀ ਵਿਆਹ ਕਰਾਂਦਾ। ਇਹ ਸਾਡੇ ਸਾਡੀ ਮਰਜ਼ਾਦਾ ਅਨੁਸਾਰ, ਧਰਮ ਦੀ ਮਰਜ਼ਾਦਾ ਅਨੁਸਾਰ ਵੀ ਜੇ ਇੱਕ ਔਰਤ ਹੈ ਦੂਜਾ ਵਿਆਹ ਨਹੀਂ ਹੋ ਸਕਦਾ, ਉਹ ਗਲਤ ਹੈ। ਔਰਤ ਦੇ ਹੁੰਦੇ ਦੂਜਾ ਕਈ ਵਿਆਹ ਕਰਾ ਲੈਂਦੇ ਨੇ, ਉਹ ਗਲਤ ਹੁੰਦਾ, ਪਾਪ ਹੁੰਦਾ। ਪਾਪ ਨਹੀਂ, ਭਾਵ ਕਿ ਇੱਕ ਔਰਤ ਦੇ ਸਾਹਮਣੇ ਦੂਜਾ ਵਿਆਹ ਨਹੀਂ ਹੋ ਸਕਦਾ, ਸਾਡੇ ਧਰਮ ਦੀ ਮਰਜ਼ਾਦਾ ਮੁਤਾਬਕ ਹੈ। ਤੇ ਜੇ ਔਰਤ ਸੰਸਾਰ ਤੋਂ ਚਲੀ ਗਈ, ਕਿਉਂਕਿ ਮ੍ਰਿਤੂ ਹੋ ਗਈ, ਫਿਰ ਦੂਜਾ ਵਿਆਹ ਹੈ ਸਾਡੇ ਧਰਮ ਦੀ ਮਰਜ਼ਾਦਾ ਮੁਤਾਬਕ। ਫਿਰ ਮਨੁੱਖ ਦੂਜਾ ਵਿਆਹ ਕਰਾ ਸਕਦਾ, ਔਰਤ ਵੀ ਕਰਾ ਸਕਦੀ, ਉੱਥੇ ਬੰਦਸ਼ ਨਹੀਂ ਹੈ। ਜੇ ਮਰਜ਼ਾਦਾ ਕਹਿੰਦੀ ਹੈ, ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਵੀ ਕਹਿ ਰਹੇ ਹਨ, ਕਹਿੰਦੇ ਇੱਕ ਔਰਤ ਗੁਜ਼ਰ ਜਾਏ, ਭੰਡ ਮੂਆ ਪੰਡ ਭਾਲੀਏ, ਪੰਡ ਹੋਵੇ ਬੰਧਾਨ। ਮਹਾਰਾਜ ਜੀ ਕਹਿੰਦੇ ਇੱਕ ਭੰਡ ਇਸਤਰੀ ਜੇ ਮਰ ਜਾਵੇ, ਸਰੀਰ ਕਰਕੇ ਮ੍ਰਿਤੂ ਹੋ ਜਾਵੇ, ਤਾਂ ਅਸੀਂ ਸਾਡਾ ਪਰਿਵਾਰ ਆਪ ਅਸੀਂ ਕਹਿਣ ਲੱਗ ਜਾਂਦੇ ਕਿ ਘਰ ਦਾ ਸਾਰਾ ਕੁਝ ਰੁਕ ਗਿਆ ਸਿਲਸਿਲਾ, ਕਿਉਂਕਿ ਔਰਤ ਦੇ ਸਿਰ ਤੇ ਘਰ ਹੁੰਦਾ ਹੈ, ਮਨੁੱਖ ਨਹੀਂ ਚਲਾ ਸਕਦਾ ਘਰ ਨੂੰ ਬੰਦਾ, ਔਰਤ ਹੀ ਘਰ ਚਲਾਉਂਦੀ ਹੈ। ਮਨੁੱਖ ਕਮਾਣ ਜਾਂਦਾ ਸਾਰਾ ਦਿਨ ਬਾਹਰ ਰਹਿੰਦਾ, ਔਰਤ ਘਰ ਦਾ ਕੰਮ ਕਾਰ ਦੇਖਦੀ ਹੈ। ਦੋਵਾਂ ਦੀ ਬਰਾਬਰਤੀ ਹੁੰਦੀ ਹੈ, ਜੋੜ ਮੇਲ ਹੁੰਦਾ ਤਾਂ ਘਰ ਚੱਲਦਾ ਆਪਣਾ। ਜੇ ਇੱਕ ਦਾ ਵੀ ਵਿਛੋੜਾ ਪੈ ਜੇ, ਘਰ ਦਾ ਸਿਲਸਿਲਾ ਰੁਕ ਜਾਂਦਾ, ਘਰ ਦਾ ਸਾਰਾ ਕੁਝ ਰੁਕ ਜਾਂਦਾ। ਆਪਾਂ ਦੇਖਦੇ ਹੀ ਹਾਂ ਜਿਨ੍ਹਾਂ ਪਰਿਵਾਰਾਂ ਵਿੱਚ ਐਸਾ ਹੁੰਦਾ ਉਹ ਕਿਸ ਤਰ੍ਹਾਂ ਟੁੱਟ ਜਾਂਦੇ ਹਨ। ਪਿਆਰਿਓ, ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਇਹੀ ਦੱਸ ਰਹੇ ਹਨ, ਕਹਿੰਦੇ ਫੇਰ ਕਿਵੇਂ ਔਰਤ ਤੋਂ ਬਿਨਾਂ ਨਹੀਂ ਜਗਤ ਚੱਲਦਾ। ਮਹਾਰਾਜ ਜੀ ਕਹਿੰਦੇ ਜੇ ਇੱਕ ਖਤਮ ਹੁੰਦਾ ਤਾਂ ਅਸੀਂ ਦੂਜੇ ਦੀ ਭਾਲ ਕਰਦੇ ਹਾਂ। ਭੰਡ ਮੂਆ ਭੰਡ ਭਾਲੀਏ, ਭੰਡ ਹੋਵੇ ਬੰਧਾਨ। ਮਹਾਰਾਜ ਜੀ ਕਹਿੰਦੇ ਬੰਧਨ ਹੈ ਸੰਸਾਰ ਦਾ, ਬੰਧਾਨ ਹੈ, ਵਿਧੀ ਵਿਧਾਂਤ ਹੈ, ਭਾਵ ਕਿ ਇਹ ਜਗਤ ਇਸ ਤਰ੍ਹਾਂ ਚੱਲ ਰਿਹਾ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਮਹਾਰਾਜ ਜੀ ਕਹਿੰਦੇ ਫਿਰ ਦੇਖੋ, ਕਹਿੰਦੇ ਫਿਰ ਕਿਉਂ ਮੰਦਾ ਕਹਿਣਾ ਔਰਤ ਨੂੰ, ਇਸਤਰੀ ਨੂੰ, ਔਰਤ ਨੂੰ। ਮਹਾਰਾਜ ਜੀ ਕਹਿੰਦੇ ਭਾਈ ਕਿਉਂ ਮੰਦਾ ਕਹਿਣਾ ਜਿਹਦੀ ਕੁੱਖ ਚੋਂ ਰਾਜੇ ਮਹਾਂਬਲੀ ਸੂਰਮੇ ਜਨਮ ਲੈਂਦੇ ਹਨ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਮਹਾਰਾਜ ਜੀ ਕਹਿੰਦੇ ਭਾਈ ਹੇ ਮਨੁੱਖ, ਹੇ ਜੀਵ, ਮਹਾਰਾਜ ਜੀ ਕਹਿੰਦੇ ਔਰਤ ਜਿਹੜੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਮਹਾਰਾਜ ਜੀ ਕਹਿੰਦੇ ਜਿਹੜੀ ਕੁੱਖ ਚੋਂ ਅਨੇਕਾਂ ਹੀ ਰਾਜੇ ਮਹਾਂਬਲੀ ਸੂਰਮੇ ਭਗਤ ਜਨ ਜਨਮ ਲੈਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਫਿਰ ਔਰਤ ਨੂੰ ਕਾਹਤੋਂ ਮੰਦਾ ਕਹਿਣਾ? ਉੱਥੇ ਮਹਾਰਾਜ ਜੀ ਭਰੀ ਸਭਾ ਵਿੱਚ ਸਵਾਲ ਕਰਦੇ ਹਨ, ਦੁਨੀਆ ਨੂੰ ਕਹਿ ਰਹੇ ਹਨ, ਦੱਸ ਰਹੇ ਹਨ, ਭਾਈ ਲੋਕੋ ਫਿਰ ਔਰਤ ਕਿਸ ਤਰ੍ਹਾਂ ਮਾੜੀ ਹੋ ਸਕਦੀ ਹੈ, ਉਹਨੂੰ ਕਿਉਂ ਮਾੜਾ ਗਿਣਦੇ ਹੋ? ਉਹ ਸਮਾਂ ਵੀ ਐਸਾ ਸੀ, ਦੇਖੋ ਪੁਰਾਤਨ ਸਮਿਆਂ ਤੋਂ ਲੋਕ ਇਹ ਪਾਪ ਕਰਦੇ ਆ ਰਹੇ ਹਨ। ਪਹਿਲੋਂ ਵੀ ਲੋਕ ਘੜਿਆਂ 'ਚ ਪਾ ਕੇ ਔਰਤ ਨੂੰ, ਬੱਚੀ ਨੂੰ ਦੱਬ ਦਿੰਦੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਰਾਜ ਕੌਰ ਨੂੰ ਵੀ ਇੱਕ ਘੜੇ 'ਚ, ਕੱਚੇ ਭਾਂਡੇ 'ਚ ਪਾ ਕੇ ਦੱਬਤਾ ਸੀ ਪਰਿਵਾਰ ਨੇ। ਮਹਾਰਾਜਾ ਰਣਜੀਤ ਸਿੰਘ ਜਿੰਨੇ ਕਿੰਨੇ ਵੱਡੇ ਰਾਜੇ ਹੋਏ, ਸਿੱਖ ਵੀ ਹੋਏ ਤੇ ਨਾਲ ਰਾਜੇ ਵੀ ਹੋਏ। ਮਹਾਰਾਜ ਦੀ ਸਿੱਖੀ ਨੂੰ ਵੀ ਧਾਰਨ ਕੀਤਾ ਉਹਨਾਂ ਨੇ ਤੇ ਉੱਥੇ ਰਾਜੇ ਵੀ ਐਸੇ ਹੋਏ। ਦੇਖੋ ਸਾਰਾ ਪੰਜਾਬ ਉਹਨਾਂ ਨੇ ਚਲਾਇਆ, ਇੰਨਾ ਵੱਡਾ ਉਹਨਾਂ ਦਾ ਰਾਜ, ਐਸਾ ਰਾਜ ਦੁਬਾਰਾ ਆਇਆ ਨਹੀਂਗਾ, ਪਹਿਲੋਂ ਵੀ ਨਹੀਂ ਸੀ ਤੇ ਬਾਅਦ ਵਿੱਚ ਵੀ ਨਹੀਂ ਆਇਆ ਜਿਹੜਾ ਉਹਨਾਂ ਦਾ ਰਾਜ ਸੀ। ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ ਉਹਨਾਂ ਦੇ ਰਾਜ ਵਿੱਚ, ਕਿਸੇ ਨੂੰ ਦੰਡ ਨਹੀਂ ਦਿੱਤਾ ਗਿਆ। ਐਸਾ ਐਸਾ ਉਹਨਾਂ ਦਾ ਰਾਜ ਸੀ। ਉਹ ਸਾਰਿਆਂ ਦੇ ਵਿੱਚ ਇੱਕ ਦ੍ਰਿਸ਼ਟੀ ਨਾਲ ਤੱਕਦੇ ਸੀ, ਭਾਵੇਂ ਕਿਸੇ ਮਜ਼ਹਬ ਦੇ ਲੋਕ ਰਹਿੰਦੇ ਸੀ ਨਾ ਉਹਨਾਂ ਦੇ ਰਾਜ ਵਿੱਚ, ਇੱਕੋ ਜਿਹੀ ਸਮਬਿਰਤੀ ਸਾਰਿਆਂ ਪ੍ਰਤੀ ਰੱਖਦੇ ਸੀ। ਉਹਨਾਂ ਨੇ ਮੰਦਰ ਵੀ ਬਣਵਾਏ, ਸੋਨਾ ਲਵਾਇਆ ਮੰਦਰਾਂ ਤੇ, ਗੁਰਦੁਆਰਿਆਂ ਤੇ, ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੋਨਾ ਲਵਾਇਆ, ਸੇਵਾ ਕੀਤੀ। ਉਹ ਗਰੀਬਾਂ ਦੇ ਵਿੱਚ ਵੀ ਧਨ ਵੰਡਦੇ ਸੀ, ਰਾਤ ਨੂੰ ਜਾ ਕੇ ਆਮ ਮਨੁੱਖ ਦਾ ਰੂਪ ਧਾਰਨ ਕਰਕੇ ਜਾਂਦੇ ਸੀ, ਭੇਸ਼ ਬਦਲ ਕੇ ਕਹਿੰਦੇ ਦੇਖਦੇ ਸੀ ਕਿ ਪਰਜਾ ਦੁਖੀ ਤੇ ਨਹੀਂ, ਕਿਸੇ ਨੂੰ ਦੁੱਖ ਤੇ ਨਹੀਂ ਮੇਰੇ ਰਾਜ ਵਿੱਚ। ਹੁਣ ਕੀ ਹੁੰਦਾ ਰਾਤ ਨੂੰ ਦੇਖਣ, ਰਾਤ ਨੂੰ ਜਾਂਦੇ ਸੀ ਗਲੀਆਂ 'ਚ ਫਿਰ ਕੇ ਦੇਖਦੇ ਸੀ ਕਿ ਸਾਡੇ ਰਾਜ ਦੇ ਵਿੱਚ ਕੋਈ ਪਿੰਡ, ਕੋਈ ਸ਼ਹਿਰ, ਕੋਈ ਮਹੱਲਾ, ਕੋਈ ਗਲੀ ਦੁਖੀ ਨਾ ਰਹੇ, ਮੇਰੇ ਤੋਂ ਤੇ ਨਹੀਂ ਕੋਈ ਦੁਖੀ। ਐਸਾ ਰਾਜ ਸੀ ਉਹਨਾਂ ਦਾ। ਤੇ ਮਹਾਰਾਜ ਜਿੰਨਾ ਜਦੋਂ ਉਹਨਾਂ ਦੀ ਮਾਤਾ ਦਾ ਜਨਮ ਹੋਇਆ ਨਾ, ਉਹਨੂੰ ਵੀ ਕੁੱਜੇ 'ਚ ਪਾ ਕੇ, ਉਹ ਸਮਾਂ ਐਸਾ ਸੀ ਲੋਕ ਚੋਰੀ, ਜਦੋਂ ਕੋਈ ਬੱਚੀ ਜਨਮ ਲੈਂਦੀ ਸੀ, ਜਨਮ ਲੈਣ ਸਾਰ ਹੀ ਉਹਨੂੰ ਕੁੱਜੇ 'ਚ ਪਾ ਦਿੰਦੇ ਸੀ, ਕਿਸੇ ਨੂੰ ਪਤਾ ਨਾ ਲੱਗ ਜਾਵੇ, ਤੇ ਉਹਨੂੰ ਦੱਬ ਦਿੰਦੇ ਸੀ ਜਾ ਕੇ ਬਾਹਰ ਕਿੱਥੇ ਜਗ੍ਹਾ ਹੁੰਦੀ ਸੀ ਉੱਥੇ ਜਾ ਕੇ ਦੱਬ ਦੇਣਾ, ਜਾਂ ਵਿਹੜੇ 'ਚ ਦੱਬ ਦੇਣਾ, ਕਿਸੇ ਨੂੰ ਪਤਾ ਨਾ ਲੱਗੇ। ਤੇ ਫਿਰ ਪਤਾ ਜਦੋਂ ਲੱਗਿਆ ਤੇ ਉਹ ਪੱਟੀ ਗਈ ਬੱਚੀ, ਤੇ ਦੇਖੋ ਕਿੰਨੇ ਸਮੇਂ ਬਾਅਦ ਵੀ ਉਹਦੇ ਵਿੱਚ ਸਾਹ ਚੱਲਦੇ ਸੀ, ਮਰੀ ਨਹੀਂ। ਜਿਹਨੂੰ ਮਹਾਰਾਜ ਨੇ ਰੱਖਣਾ ਉਹਨੂੰ ਦੱਬਿਆ ਵੀ, ਦੇਖੋ ਸਾਹ ਰੋਕਿਆ ਵੀ ਉਹਦਾ ਸਾਹ ਨਹੀਂ ਰੁਕਿਆ। ਪੱਟੀ ਗਈ, ਪੱਟ ਕੇ ਜਦੋਂ ਕੱਢੀ ਬਾਹਰ ਤੇ ਦੇਖੋ ਉਹ ਪਰਿਵਾਰ ਨੂੰ ਸਮਝਾਇਆ, ਕਿਉਂਕਿ ਸਾਧਾਂ ਦੀ ਟੋਲੀ ਜਾ ਰਹੀ ਸੀ, ਉਹਨਾਂ ਨੇ ਆਵਾਜ਼ ਸੁਣੀ, ਕੰਨ 'ਚ ਆਵਾਜ਼ ਪਈ ਕਿ ਕੋਈ ਬੱਚਾ ਧਰਤੀ 'ਚ ਰੋ ਰਿਹਾ।
ਤੇ ਉਹਨਾਂ ਪੱਟਿਆ, ਉਹ ਜਗ੍ਹਾ ਪੱਟੀ ਤੇ ਥੱਲਿਓਂ ਕੁੱਜਾ ਨਿਕਲਿਆ। ਉਹ ਛੋਟੀ ਜਿਹੀ ਬੱਚੀ ਰੋ ਰਹੀ ਸੀ ਤੇ ਉਹਨਾਂ ਪੱਟ ਕੇ ਪਿੰਡ 'ਚ ਪੁੱਛਿਆ, ਜਦੋਂ ਪਤਾ ਲੱਗਾ ਜਾ ਕੇ ਮਾਪਿਆਂ ਨੂੰ ਸਮਝਾਇਆ ਤੇ ਦੇਖੋ ਜਵਾਨ ਹੋਈ, ਮਾਤਾ ਰਾਜ ਕੌਰ ਉਹਦਾ ਨਾਮ ਰੱਖਿਆ ਗਿਆ। ਬਚਪਨ ਦੇ ਵਿੱਚ ਤੇ ਜਵਾਨ ਹੋਈ ਤੇ ਦੇਖੋ ਨੇ ਰਾਜ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ, ਜਿਹੜਾ ਇੰਨਾ ਵੱਡਾ ਰਾਜਾ ਹੋਇਆ, ਜਿਹੜਾ ਜਿਹਦੇ ਵਰਗਾ ਕੋਈ ਰਾਜਾ ਨਹੀਂ ਹੋਇਆ। ਕਹਿਣ ਤੋਂ ਭਾਵ ਹੈ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇੱਥੇ ਸਾਨੂੰ ਇਸ ਸ਼ਲੋਕ ਵਿੱਚ ਦੱਸ ਰਹੇ ਨੇ, ਕਹਿੰਦੇ ਭਾਈ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਕਹਿੰਦੇ ਇਸਤਰੀ ਦੀ ਕੁੱਖ ਚ, ਔਰਤ ਦੀ ਕੁੱਖ ਵਿੱਚੋਂ ਰਾਜੇ ਵੀ ਮਹਾਂਬਲੀ ਸੂਰਮੇ ਭਗਤ ਜਨ ਜਨਮ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਇਸ ਵਾਰ ਕੇ ਇਸਤਰੀਆਂ ਦੀ, ਔਰਤਾਂ ਦੀ ਇੱਜ਼ਤ ਕਰੀਏ, ਕਹਿੰਦੇ ਆਪਸ ਦੇ ਵਿੱਚ ਮਿਲ ਕੇ ਰਹੀਏ। ਭੰਡੋ ਹੀ ਭੰਡ ਉਪਜੈ ਭੰਡੈ ਬਾਝ ਨ ਕੋਏ। ਤੇ ਮਹਾਰਾਜ ਜੀ ਕਹਿੰਦਾ ਨ ਤੋਂ ਬਿਨਾਂ ਕੁਝ ਵੀ ਨਹੀਂ ਹੈ। ਭੰਡੋ ਹੀ ਭੰਡ ਉਪਜੇ ਭੰਡ, ਮਹਾਰਾਜ ਜੀ ਕਹਿੰਦੇ ਔਰਤ ਦੇ ਵਿੱਚੋਂ ਔਰਤ ਵੀ ਜਨਮ ਲੈਂਦੀ ਹੈ, ਔਰਤ ਵਿੱਚੋਂ ਮਨੁੱਖ ਵੀ ਜਨਮ ਲੈਂਦਾ। ਮਹਾਰਾਜ ਜੀ ਕਹਿੰਦੇ ਉਹ ਔਰਤ ਹੀ ਹੈ ਜਿਹੜੀ ਮਹਾਰਾਜ ਜੀ ਕਹਿੰਦੇ ਪਰਿਵਾਰ ਬਣਾਉਂਦੀ ਹੈ, ਜਿਹਦੇ ਕਿੰਨੇ ਰੂਪ ਹਨ, ਅਲੱਗ-ਅਲੱਗ ਰੂਪ ਇੱਕੋ ਹੀ ਔਰਤ ਦੇ, ਮਨੁੱਖ ਦੇ ਥੋੜ੍ਹਾ ਔਰਤ ਦੇ ਰੂਪ ਹਨ। ਜਿਹੜੀ ਮਾਂ ਪਹਿਲੋਂ ਭੈਣ ਬਣਦੀ ਹੈ, ਫਿਰ ਘਰ ਵਾਲੀ ਇਸਤਰੀ ਬਣਦੀ, ਫਿਰ ਮਾਂ ਬਣਦੀ ਹੈ। ਤੇ ਸਾਧ ਸੰਗਤ ਜੀ ਉਹ ਕਿੰਨੇ ਉਹਨੂੰ ਨਾਂ ਦਿੱਤੇ ਜਾਂਦੇ ਨੇ ਇੱਕ ਔਰਤ ਨੂੰ, ਕਿੰਨੇ ਦਰਜਿਆਂ ਨੂੰ ਉਹਦੇ ਅਲੱਗ-ਅਲੱਗ। ਤੇ ਮਹਾਰਾਜ ਜੀ ਕਹਿੰਦੇ ਭਾਂਡੋ ਹੀ ਭੰਡ ਉਪਜੈ ਭੰਡੈ ਬਾਝ ਨਾ ਕੋਈ। ਮਹਾਰਾਜ ਜੀ ਕਹਿੰਦੇ ਇਹਦੇ ਤੋਂ ਬਿਨਾਂ ਕੁਝ ਨਹੀਂ ਹੈ। ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ। ਤੇ ਮਹਾਰਾਜ ਜੀ ਕਹਿੰਦੇ ਬਰਾਬਰ ਤੇ ਹੀ ਹੈ, ਦੋਵਾਂ ਪਾਸੇ ਇੱਕੋ ਬਰਾਬਰ ਤੇ ਇੱਕੋ ਤੁੱਲ ਸਮਝਣਾ ਚਾਹੀਦਾ ਮਨੁੱਖ ਨੂੰ ਅਤੇ ਔਰਤ ਨੂੰ। ਨਾਨਕ ਭੰਡੇ ਬਾਹਰਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਪਰਮਾਤਮਾ ਜਿਹੜਾ ਮਾਂ ਤੋਂ ਬਿਨਾਂ ਹੈ, ਇੱਕ ਪਰਮਾਤਮਾ ਹੀ ਹੈ। ਨਾਨਕ ਭੰਡੇ ਬਾਹਰਾ, ਜਿਹਨੇ ਮਾਂ ਦੀ ਕੁੱਖ ਚੋਂ ਜਨਮ ਨਹੀਂ ਲਿਆ। ਨਹੀਂ ਤੇ ਸੰਸਾਰ 'ਚ ਕਿਤੇ ਵੀ ਹੋਕਾ ਦੇ ਕੇ ਦੇਖ ਲਓ, ਲੱਭ ਕੇ ਦੇਖ ਲਓ, ਕੋਈ ਲੱਭ ਨਹੀਂ ਸਕਦਾ। ਜਿਹਨੂੰ ਵੀ ਪੁੱਛ ਕੇ ਦੇਖੋਗੇ ਕੋਈ ਮਾਂ ਦੀ ਕੁੱਖ ਚੋਂ ਜਨਮਿਆ, ਕੋਈ ਮਾਂ ਤੋਂ ਬਿਨਾਂ ਨਹੀਂ ਜਨਮ ਸਕਦਾ ਸੰਸਾਰ ਵਿੱਚ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਪਰਮਾਤਮਾ, ਇੱਕੋ ਸੱਚਾ ਸੋਏ। ਕਹਿੰਦਾ ਜਿਹੜਾ ਜਨਮ ਮਰਨ ਤੋਂ ਰਹਿਤ ਹੈ। ਨਾਨਕ ਭੰਡੇ ਬਾਰਾ ਇੱਕੋ ਸੱਚਾ ਸੋਏ। ਮਹਾਰਾਜ ਜੀ ਕਹਿੰਦਾ ਇੱਕੋ ਹੀ ਹੈ ਜਿਹੜਾ ਔਰਤ ਤੋਂ ਬਿਨਾਂ ਹੈ, ਅਕਾਲ ਪੁਰਖ ਨਾਨਕ ਇੱਕੋ ਸੱਚਾ ਸੋਇਓ ਪਰਮਾਤਮਾ ਹੀ ਜਿਹੜਾ ਜਨਮ ਮਰਨ ਤੋਂ ਪਰੇ ਹੈ। ਮਹਾਰਾਜ ਜੀ ਕਹਿੰਦੇ ਔਰ ਸੰਸਾਰ ਵਿੱਚ ਹੋਰ ਦੂਜਾ ਕੋਈ ਨਹੀਂ ਹੈ। ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ। ਤੇ ਮਹਾਰਾਜ ਜੀ ਕਹਿੰਦੇ ਉਹ ਮੁਖ ਤੋਂ ਸਦਾ ਉਹਦੀ ਸਿਫਤ ਗਾਣਾ ਕਰੀਏ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਉਹਨੂੰ ਗਾਉਂਦੇ ਹਨ ਉਹਨਾਂ ਦੇ ਭਾਗ ਚੰਗੇ ਹੁੰਦੇ, ਉਹਨਾਂ ਦੇ ਭਾਗ ਮੱਥੇ ਦੇ ਮਸਤਕ ਦੇ ਲੇਖ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਰਖਾਵਾਂ ਜਿਹੜੀਆਂ ਹਨ ਉਹ ਸੁੱਧ ਹੁੰਦੀਆਂ ਨੇ, ਉਹ ਵੱਡੇ ਭਾਗਾਂ ਵਾਲੇ ਹੁੰਦੇ ਹਨ। ਨਾਨਕ ਤੇ ਮੁਖ ਉਜਲੇ ਤਿਤ ਸੱਚਾ ਦਰਬਾਰ।
ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਗੁਰੂ ਦੇ ਦਰਬਾਰ ਵਿੱਚ ਮੁਖ ਉਜਲੇ ਹੋ ਜਾਂਦੇ ਹਨ। ਨਾਨਕ ਤੇ ਮੁਖ ਉਜਲੇ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਭਾਈ ਮੁਖ ਉਜਲੇ ਹੋ ਜਾਂਦੇ ਹਨ। ਤਿਤ ਸੱਚੇ ਦਰਬਾਰ, ਜਿਹੜੇ ਉਹ ਸੱਚੇ ਦਰਬਾਰ ਦੇ ਵਿੱਚ ਆਣ ਕੇ ਉਹਦੇ ਦਰਸ਼ਨ ਕਰਦੇ ਹਨ, ਉਹਦਾ ਦਰਬਾਰ ਉਹਦੀ ਸਿੱਖਿਆ ਪਾ ਲੈਂਦੇ ਹਨ, ਉਹਦੇ ਗੁਣਾਂ ਨੂੰ ਹਾਸਲ ਕਰ ਲੈਂਦੇ ਹਨ, ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹਨ, ਉਹਨਾਂ ਨੂੰ ਸ਼ਰਮਿੰਦਗੀ ਨਹੀਂ ਪ੍ਰਾਪਤ ਕਰਨੀ ਪੈਂਦੀ, ਉਹ ਸਦਾ ਹੀ ਸੁਖੀ ਹੋ ਜਾਂਦੇ ਨੇ। ਪੌੜੀ ਪੌੜੀ ਦੀ ਰਮਤਾ ਮਹਾਰਾਜ ਜੀ ਕਰਦੇ ਹਨ। ਸਭ ਕੋ ਆਖੇ ਆਪਣਾ ਜਿਸ ਨਾਹੀ ਸੋ ਚੁਨ ਕੱਢੀਐ। ਮਹਾਰਾਜ ਜੀ ਕਹਿੰਦੇ ਸਾਰੇ ਕੁਝ ਆਪਣਾ ਆਪਾਂ ਸਮਝਦੇ ਹਾਂ, ਕਹਿੰਦੇ ਇੱਥੇ ਕੋਈ ਵੀ ਨਹੀਂ ਸਮਝਦਾ ਕਿ ਮੇਰੇ ਤੋਂ ਬਿਨਾਂ ਕੋਈ ਨਹੀਂ ਹੈ। ਮਹਾਰਾਜ ਜੀ ਕਹਿੰਦੇ ਇੱਥੇ ਕੱਢ ਕੇ ਦਿਖਾ ਦਿਓ, ਚੁਣ ਕੇ ਦਿਖਾ ਦਿਓ, ਕੋਈ ਆਪਣੇ ਆਪ ਜਨਮਿਆ ਹੋਵੇ ਸੰਸਾਰ ਦੇ ਵਿੱਚ। ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ। ਤੇ ਮਹਾਰਾਜ ਜੀ ਕਹਿੰਦੇ ਕੀਤੋ ਆਪੋ ਆਪਣਾ ਜਿਹੜਾ ਕਰਮ ਅਸੀਂ ਕਰਦੇ ਹਾਂ ਉਹਦਾ ਲੇਖਾ ਸਾਨੂੰ ਆਪ ਹੀ ਦੇਣਾ ਪੈਣਾ, ਨਾਲ ਦਾ ਨਹੀਂ ਦੇਵੇਗਾ ਦੋਸਤ ਮਿੱਤਰ ਜਾਂ ਮਾਤਾ ਪਿਤਾ ਦੇ ਦੇਣ ਜਾਂ ਭੈਣ ਭਰਾ ਦੇ ਦੇ। ਜਿਵੇਂ ਦਾ ਮਹਾਰਾਜ ਜੀ ਕਹਿੰਦੇ ਸੰਸਾਰ ਵਿੱਚ ਬੀਜਾਂਗੇ ਕਰਮ, ਉਵੇਂ ਦਾ ਆਪਣੇ ਆਪ ਨੂੰ ਲੇਖਾ ਸੰਚਣਾ ਪੈਣਾ ਉਹਦਾ ਸੰਡੀਏ। ਮਹਾਰਾਜ ਜੀ ਕਹਿੰਦੇ ਉਹੋ ਜਿਹਾ ਲੇਖਾ ਦੇਣਾ ਪਏਗਾ। ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ, ਜਾਂ ਰਹਿਣਾ ਨਾਹੀ ਐ ਜਗ ਤਾਂ ਕਾਇਤ ਗਾਰਬ ਹੰਢੀਐ। ਤੇ ਮਹਾਰਾਜ ਜੀ ਕਹਿੰਦੇ ਜਦੋਂ ਜਗਤ ਵਿੱਚ ਸਦਾ ਨਹੀਂ ਰਹਿਣਾ, ਸਥਿਰ ਨਹੀਂ ਰਹਿਣਾ ਸੰਸਾਰ ਵਿੱਚ, ਤੇ ਮਹਾਰਾਜ ਜੀ ਕਹਿੰਦੇ ਫਿਰ ਕਾਹਦਾ ਗਰਬ ਕਰਦੇ ਆਂ, ਕਾਹਦਾ ਹੰਕਾਰ ਕਰਦੇ ਆਂ, ਹਉਮੈ ਕਾਹਦੀ ਕਰਦੇ ਆਂ। ਮਹਾਰਾਜ ਜੀ ਕਹਿੰਦੇ ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਾ ਗਰਬ ਹੰਢੀਐ। ਕਾਹਦਾ ਮਹਾਰਾਜ ਜੀ ਕਹਿੰਦੇ ਗਰਭ ਇਕੱਠਾ ਕੀਤਾ, ਹਉਮੈ ਇਕੱਠੀ ਕੀਤੀ ਐ। ਮੰਦਾ ਕਿਸੇ ਨਾ ਆਖੀਏ ਪੜ ਅੱਖਰ ਇਹੋ ਬੁੱਝੀਐ। ਮਹਾਰਾਜ ਜੀ ਕਹਿੰਦੇ ਮੰਦਾ ਨਾ ਬੋਲੀਏ, ਮੰਦਾ ਮੁਖ ਚੋਂ ਬੋਲਣ ਤੋਂ ਪਰਹੇਜ਼ ਕਰੀਏ, ਮਾੜੇ ਲਫ਼ਜ਼ ਨਾ ਕੱਢੀਏ। ਤੇ ਮਹਾਰਾਜ ਜੀ ਕਹਿੰਦੇ ਅੱਖਰ ਸੁਣ ਕੇ ਇਹਨਾਂ ਤੇ ਅਸਰ ਕਰੀਏ। ਮਹਾਰਾਜ ਜੀ ਕਹਿੰਦੇ ਪੜ ਅੱਖਰ ਇਹੋ ਬੁੱਝੀਐ। ਤੇ ਮਹਾਰਾਜ ਜੀ ਕਹਿੰਦੇ ਮੂਰਖਾਂ ਨਾਲ ਨਾ ਲੁੱਝੀਐ। ਤੇ ਮਹਾਰਾਜ ਜੀ ਉੱਥੇ ਸਮਝਾਉਂਦੇ ਵੀ ਹਨ ਸਾਨੂੰ ਬੱਚਿਆਂ ਦੀ ਤਰ੍ਹਾਂ, ਕਹਿੰਦੇ ਭਾਈ ਜੇ ਕੋਈ ਅੱਗੋਂ ਮੂਰਖ ਹੋਵੇ ਉਹਨਾਂ ਦੇ ਉਹਦੇ ਨਾਲ ਬਹਿਸਬਾਜ਼ੀ ਛੱਡ ਦਈਏ, ਉਹਦੇ ਨਾਲ ਉਲਝਣਾ ਨਾ ਕਰੀਏ, ਸਮਾਂ ਖਰਾਬ ਹੈ, ਸਮਾਂ ਖਰਾਬ ਕਰਨਾ। ਜੇ ਕੋਈ ਅੱਗੋਂ ਮੂਰਖ ਹੈ, ਵਾਰ ਵਾਰ ਕੋਈ ਸਵਾਲ ਕਰਦਾ, ਬਹਿਸਬਾਜ਼ੀ ਕਰਦਾ, ਤੇ ਮਹਾਰਾਜ ਜੀ ਕਹਿੰਦੇ ਇੱਕ ਚੁੱਪ ਸੌ ਸੁੱਖ, ਇੱਕ ਚੁੱਪ ਉੱਥੇ ਚੁੱਪ ਭਲੀ ਹੈ। ਮਹਾਰਾਜ ਜੀ ਕਹਿੰਦੇ ਉੱਥੇ ਛੱਡ ਦਈਏ, ਸਵਾਲ ਕਰਨੇ ਜਵਾਬ ਦੇਣੇ ਛੱਡ ਦਈਏ, ਚੁੱਪ ਹੋ ਜਾਈਏ, ਇਹਦੇ ਵਿੱਚ ਹੀ ਸਾਡਾ ਭਲਾ ਹੈ। ਇਹ ਮਹਾਰਾਜ ਜੀ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।